ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਵੀਰਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਲੱਗਿਆ ਬਣਾਉਣ ਪਿੰਡ ਦੀਨੇ ਵਾਲੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਇੱਕੋ ਹੀ ਵੈੜ ਦਿਖਾਵਾਂਗੇ, ਬਿਲਕੁਲ ਤਾਜ਼ੀ ਸੂਈ ਆ। ਤੇ ਆਪਾਂ ਪਹੁੰਚੇ ਆ ਵੀਰ ਸਹਿਜਦੀਪ ਦੇ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਆ ਇਹਦੀ ਡਿਟੇਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਬਸ ਜੀ ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ।
ਚੜ੍ਹਦੀ ਕਲਾ ਚਾਹੀਦੀ ਆ। ਵੀਰ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਹਾਂਜੀ ਹਾਂਜੀ ਵੀਰ ਜੀ। ਨਾਮ ਵੀਰ ਜੀ ਆਪਣਾ ਸਹਿਜਦੀਪ ਸਿੰਘ, ਪਿੰਡ ਦੀਨੇ ਵਾਲੀ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ, ਫੋਨ ਨੰਬਰ ਹੀ ਬੋਲ ਦਿਓ।
ਫੋਨ ਨੰਬਰ ਵੀਰ ਜੀ ਆਪਣਾ ਸਤਾਨਵੇਂ ਅੱਠ ਸੋਲਾਂ ਪੰਜਾਹ ਨੌ ਵੀਹ।
ਠੀਕ ਹੈ ਜੀ।
ਹਾਂਜੀ ਹਾਂਜੀ ਵੀਰ ਜੀ।
ਤੇ ਬਾਈ ਆ ਵੈੜ ਦੇ ਬਾਰੇ ਦੱਸਿਓ, ਕਿੰਨਵਾਂ ਸੂਆ ਸੂਈ ਤੇ ਕੀ ਇਹਦਾ ਮਿਲਕ ਰਿਕਾਰਡ ਜੇ?
ਇਹ ਵੀਰ ਜੀ ਵੱਛੀ ਪਹਿਲੇ ਸੂਏ ਸੂਈ ਜੇ।
ਅੱਛਾ ਜੀ।
ਹਾਂਜੀ ਹਾਂਜੀ। ਤੇ ਮਿਲਕ ਰਿਕਾਰਡ ਜਿਹੜਾ ਆਪਾਂ ਸੋਲਾਂ ਕਿਲੋ ਬੋਲਾ ਚੋਂਦੇ ਜੇ ਆਪਾਂ।
ਅੱਛਾ ਜੀ, ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਹਾਂਜੀ ਹਾਂਜੀ, ਸੋਲਾਂ ਲੀਟਰ ਜਿਹੜਾ। ਸੂਈ ਨੂੰ ਵੀਰ ਜੀ ਅੱਜ ਤੀਜਾ ਦਿਨ ਜੇ।
ਠੀਕ ਹੈ ਜੀ। ਤੇ ਖੋਲੋ ਬਾਈ ਜੀ ਫਿਰ, ਖੋਲ ਕੇ ਵਿਖਾਈਏ।
ਹਾਂਜੀ ਹਾਂਜੀ, ਤੀਜਾ ਦਿਨ।
ਸੋਲਾਂ ਤੋਂ ਸਟਾਰਟਿੰਗ ਹੀ ਹੈ।
ਸੋਲਾਂ ਤੋਂ ਵੀਰ ਜੀ ਨੇ ਪਹਿਲੇ ਸੂਏ ਬੋਲਾ ਸਟਾਰਟਿੰਗ ਕੀਤਾ ਜੀ।
ਠੀਕ ਹੈ, ਲਓ ਜੀ ਸੋਲਾਂ ਲੀਟਰ ਜਿਹੜਾ ਸਟਾਰਟਿੰਗ ਹੀ ਆ ਤੇ ਬਾਕੀ ਹੈ ਬਹੁਤ ਹੀ ਬਰੀਡ ਦੇ ਵਿੱਚ ਆ ਗਈ ਆ। ਕਰੋ ਜੀ ਚੈੱਕ ਫੇਸ ਫੂਸ ਤੇ ਕਰੋ ਚੈੱਕ, ਲੇਵੇ ਲੂਵੇ ਵੱਲੋਂ ਵੀ ਬਹੁਤ ਹੀ ਜ਼ਿਆਦਾ ਚੰਗਾ, ਐਨ ਭਲਵਾਨਾਂ ਵਾਂਗੂ ਦਈ ਤੁਰਨਾ। ਬਈ ਕਿੰਨਾ ਭਰ ਦੂਗੀ ਦੁੱਧ?
ਦੁੱਧ ਵੀਰ ਜੀ ਨਾਰਮਲ ਸੇਵਾ ਤੇ ਵੀਹ ਕਿਲੋ ਕਰੂ।
ਅੱਛਾ ਜੀ।
ਹਾਂਜੀ ਹਾਂਜੀ। ਤੇ ਜੇ ਕੋਈ ਵੀਰ ਨੇ ਚੰ- ਵੀਰ ਭਰਾ ਨੇ ਕੋਈ ਚੰਗੀ ਸੇਵਾ ਕਰ ਲਈ ਨਾ ਤੇ ਵੀਹ ਪਲੱਸ ਚੱਲੂਗੀ।
ਲਓ ਬਾਈ ਐਨ ਫੁੱਟਬਾਲ ਵਾਂਗੂ ਬਣੀ ਪਈ ਆ। ਹਾਂਜੀ, ਠੀਕ ਹੈ ਠੀਕ ਹੈ। ਲਓ ਜੀ ਨਾਰਮਲ ਸੇਵਾ ਤੇ ਬਾਈ ਕਹਿੰਦਾ ਕਿ ਵੀਹ ਲੀਟਰ ਜਿਹੜਾ ਦੁੱਧ ਭਰੀ ਜਾਊਗੀ।
ਹਾਂਜੀ ਹਾਂਜੀ।
ਬਾਕੀ ਨਾੜਾਂ ਨੂੜਾਂ ਚੱਡੇ ਤੇ ਚੰਗੀਆਂ ਆ ਗਈਆਂ ਵਾ ਤੇ ਥਣ ਥੁਣ ਵੀ ਚੰਗਾ ਵਾ। ਤੇ ਜਵਾਕ ਕੀ ਦੱਸਿਆ ਪਿੱਛੇ ਦੇ?
ਹਾਂਜੀ, ਬੱਚਿਆਂ ਦੇ ਵੀਰ ਜੀ।
ਜਵਾਕ ਠੀਕ ਹੈ ਜੀ, ਮੇਲ ਕਾਫ ਆ ਗਿਆ ਜੀ ਬਾਈ ਪਿੱਛੇ ਇਹਦੇ। ਤੇ ਬਾਕੀ ਪੰਡਾਂ ਹੀ ਪਈਆਂ ਕਰਮ ਵਾਲੀ ਨੇ, ਕਰੋ ਜੀ ਚੈੱਕ, ਐਨ ਤੁਰਦੀ ਨਾ ਜਿਸ ਤਰ੍ਹਾਂ ਮੱਲ ਤੁਰ ਤੁਰਦਾ ਖਾੜੇ 'ਚ।
ਹੂੰ ਮਾਲਾ।
ਮੱਲ ਹੀ ਕਹਿੰਦੇ।
ਹੂੰ।
ਠੀਕ ਹੈ, ਲਓ ਜੀ ਕਰੋ ਜੀ ਚੈੱਕ।
ਹੈ ਗੱਲਬਾਤ।
ਲਓ ਜੀ ਫੁੱਟ ਫੁੱਟ ਬਾਹਰ ਨੂੰ ਆਈ ਆ ਤੇ ਥਣਾਂ ਦਾ ਸਾਈਜ਼ ਗਿਆ ਤੁਸੀਂ ਚੈੱਕ ਕਰ ਸਕਦੇ ਜੀ ਚੰਗੀ ਤਰ੍ਹਾਂ ਲਾਗੇ ਤੋਂ।
ਠੰਡੀਆਂ ਸੀਲੇ ਚੈੱਕ ਕਰੋ ਵੀਰ ਜੀ ਅੱਜ ਤੁਸੀਂ।
ਤੇ ਸੀਲੀਆਂ ਸੂਲੀਆਂ ਜਿਹੜੀਆਂ ਬਹੁਤ ਆ ਗਈਆਂ ਵੈੜ ਦੇ ਵਿੱਚ। ਤੇ ਇਹਦਾ ਮੁੱਲ ਵੀਰ ਕੀ ਕਰਨਾ ਫਿਰ ਮੁੱਲ ਇਹਦਾ?
ਹਾਂਜੀ, ਮੁੱਲ ਵੀਰ ਜੀ ਇਹਦਾ ਵੱਛੀ ਦਾ ਆਪਾਂ ਕਰਾਂਗੇ ਕੋਈ ਤਰੇਹਠ ਹਜ਼ਾਰ ਰੁਪਈਆ।
ਅੱਛਾ ਜੀ,
ਹਾਂਜੀ ਹਾਂਜੀ। ਤੇ ਬਾਕੀ ਆਪਾਂ ਦੋ ਹਜ਼ਾਰ ਰੁਪਈਆ ਛੱਡ ਦਾਂਗੇ।
ਨਹੀਂ ਖਬਰ ਕਰੀਏ ਮਾਨਦਾਨਾ
ਹਜ਼ਾਰ ਹੋਰ ਛੱਡ ਦਾਂਗੇ ਵੀਰ ਜੀ।
ਅੰਦਰ ਨਾ ਕਰੀਏ ਸੱਠੋਂ
ਸੱਠੋਂ ਅੰਦਰ ਕਰ ਦਈਏ।
ਕਰ ਦਈਏ ਜਾਂ ਦਈਏ ਜਾਇਜ਼ ਹੀ, ਆਪਣੇ ਸੌਦੇ ਜਾਇਜ਼ ਹੁੰਦੇ ਅੱਗੇ ਵੀ। ਚਲੋ
ਹਾਂ ਹਾਂਜੀ ਹਾਂਜੀ ਹਾਂਜੀ। ਚਲੋ ਹਜ਼ਾਰ ਹੋਰ ਅੰਦਰ ਵੀਰ ਜੀ ਕਰ ਦਿੰਦੇ ਆਪਾਂ।
ਹੋਰ ਕਰ ਦਈਏ ਥੋੜੇ ਜਿਹੇ
ਚਲੋ ਅੱਜ ਤੁਸੀਂ ਦੱਸ ਦਿਓ ਫਿਰ।
ਯਾਰ, ਹੋਰ ਛੱਡ ਦਈਏ ਮੈਂ ਇਹਦੇ ਨਾਲ।
ਹਜ਼ਾਰ ਛੱਡ ਦਈਏ।
ਹਾਂਜੀ
ਚਲੋ ਠੀਕ ਹੈ ਜੀ, ਆਪਾਂ ਹਜ਼ਾਰ ਛੱਡ ਦਾਂਗੇ। ਬਾਕੀ ਵੀਰ ਭਰਾ ਕੋ ਫੋਨ ਲਾਵੇ, ਆਪਾਂ ਹਜ਼ਾਰ ਪੰਜ ਸੱਤ ਸੌ ਹਜ਼ਾਰ ਛੋਟ ਹੋਰ ਕਰ ਦਾਂਗੇ।
ਠੀਕ ਹੈ। ਲਓ ਜੀ ਮੌਕੇ ਤੇ ਵੀਰ ਕਹਿੰਦਾ ਕਿ ਛੋੜ ਛੱਪਾ ਜ਼ਰੂਰ ਕਰਾਂਗੇ ਤੇ ਅਠਵੰਜਾ ਹਜ਼ਾਰ ਇਸ ਟਾਈਮ ਬਾਈ ਨੇ ਮੁੱਲ ਕੀਤਾ ਜਿਹੜਾ।
ਹਾਂਜੀ ਹਾਂਜੀ।
ਤੇ ਸੀਲੀਆਂ ਸੂਲੀਆਂ ਤੇ ਬਾਕੀ ਖੂਬਸੂਰਤ ਬਹੁਤ ਹੀ ਆ ਗਈ ਆ ਵੈੜ।
ਜਰਸੀ ਕ੍ਰਾਸ ਵਿੱਚ ਹੀ ਆ ਗਈ ਜੀ।
ਤੇ ਆਜੋ ਆਪਾਂ ਤੁਹਾਨੂੰ ਜਵਾਕ ਵੀ ਦਿਖਾਉਂਦੇ ਇਹਦਾ।
ਤੇ ਕਰੋ ਜੀ ਚੈੱਕ ਲੇਵੇ ਲੂਵੇ ਦੀ ਬਣਤਰ ਜਿਹੜੀ ਤੇ ਨਾੜਾਂ ਨੂੜਾਂ ਚੰਗੀਆਂ ਆ ਗਈਆਂ ਵਾ। ਤੇ ਆਹ ਵਾਲਾ ਬਾਈ ਇਹਦਾ ਜਵਾਕ ਜੇ, ਬਿਲਕੁਲ ਅਜੇ ਨਾੜੂ ਤੇ ਆ, ਨਾਲ ਹੀ ਬਿਲਕੁਲ ਗਿੱਲਾ ਨਾੜੂ ਅਜੇ। ਤੇ ਹੋਰ ਬਾਈ ਕੁਝ ਕਹਿਣਾ?
ਬਸ ਵੀਰ ਜੀ, ਤੁਹਾਨੂੰ ਪਤਾ ਵੀ ਐਡੀ ਵੱਛੀ ਜਿਹੜੀ ਹੈ ਨਾ, ਕੋਈ ਨਾਰਮਲ ਡੰਗਰ ਹੋਵੇ ਤੇ ਤੁਹਾਨੂੰ ਪਤਾ ਪਹਿਲੇ ਸੂਏ ਕੋਈ ਦਸ ਬਾਰਾਂ ਕਿਲੋ ਹੀ ਭਰਦਾ ਦੁੱਧ।
ਹਾਂਜੀ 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 ਹਾਂਜੀ
ਹਾਂਜੀ ਹਾਂਜੀ, ਚੰਗੀ ਬਰੀਡ ਦੀ ਆ। ਸੋਲਾਂ ਕਿਲੋ ਜਿਹਨੇ ਬੋਲਾ ਸਟਾਰਟਿੰਗ ਕੀਤਾ ਜੀ, ਜੇ ਵੀਰ ਭਰਾ ਕੋਈ ਚੰਗੀ ਸੇਵਾ ਵਾਲਾ ਲੈ ਜਾਊਗਾ ਨਾ ਤੇ ਵੀਹ ਤੋਂ ਪਲੱਸ ਜਾਊਗਾ, ਨਹੀਂ ਤੇ ਵੀਹ ਤੇ ਪੱਕਾ ਭਰੂਗੀ ਨਾ।
ਹਾਂਜੀ। ਠੀਕ ਹੈ ਠੀਕ ਹੈ ਜੀ, ਠੀਕ ਹੈ ਠੀਕ ਹੈ। ਲਓ ਬਾਈ, ਕੋਈ ਸਾਂਭ ਵਾਲਾ ਭਰਾ ਲੈ ਗਿਆ ਤੇ ਦੁੱਧ ਚੰਗਾ ਭਰੀ ਜਾਊਗੀ।
ਹਾਂਜੀ ਹਾਂਜੀ,
ਬਾਕੀ ਬਹੁਤ ਹੀ ਚੰਗੀ ਬਰੀਡ ਦੇ ਵਿੱਚ ਆ ਗਈ ਤੇ ਕ੍ਰਾਸ ਵਿੱਚ ਆ ਗਈ ਜੇ।
ਨਾੜਾ ਨੂੜਾ ਵੀਰ ਜੀ ਚੈੱਕ ਕਰੋ ਵੱਛੀ। ਹੂੰ।
ਤੇ ਚੱਡੇ ਤੇ ਜਿਹੜੀਆਂ ਨਾੜਾਂ ਨੂੜਾਂ ਵੀ ਚੰਗੀਆਂ ਆ ਗਈਆਂ ਤੇ ਸੀਲੀਆਂ ਸੂਲੀਆਂ ਵਹਿੜ ਦੇ ਵਿੱਚ ਬਹੁਤ ਹੀ ਆ। ਲਓ ਜੀ, ਕਰੋ ਜੀ ਚੈੱਕ। ਤੇ ਬਾਈ ਕਹਿੰਦਾ ਕਿ ਮੌਕੇ ਤੇ ਚਲੋ ਹੋਰ ਵੀ ਮਾਨਤਾਨ ਜ਼ਰੂਰ ਕਰਾਂਗੇ।
ਤਾਂ ਚੁੱਕ ਕੇ ਖਾਈਦਾ ਤਾਂ ਬੰਦ ਹੋਏ ਤਾਂ ਚੁੱਕ।
ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।